ਇਕਬਾਲ ਸਿੰਘ ਖਾਲਸਾ। ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਤਿੰਨਾਂ ਫੋਰਮਾਂ ਦੇ ਵੱਲੋਂ ਜਿਹੜੀ ਅੱਜ ਪਾਤੜਾਂ ਵਿਖੇ ਜਿਹੜੀ ਮੀਟਿੰਗ ਰੱਖੀ ਗਈ ਸੀ, ਉਹ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਕਾਂਗਰਸ ਸੀਨੀਅਰ ਕਿਸਾਨ ਆਗੂ, ਇਹਨਾਂ ਨਾਲ ਗੱਲ ਕਰਾਂਗੇ। ਸੋ ਥੋੜ੍ਹਾ ਸਵਾਗਤ ਹੈ ਜੀ Ajit WebTV ਤੇ।
ਨਹੀਂ ਵੇਖੋ ਜੀ, ਅੱਜ ਜਿਹੜੀ ਇਹ ਤੀਸਰੀ ਮੀਟਿੰਗ ਹੈ ਜੀ ਤਿੰਨੇ ਫੋਰਮਾਂ ਦੀ। ਪਹਿਲਾਂ ਇੱਕੀ ਨੂੰ ਹੋਈ ਸੀ ਪਟਿਆਲੇ, ਸੈਕੰਡ ਇੱਥੇ ਪਾਤੜੇ ਹੋਈ ਸੀਗੀ ਤੇਰਾਂ ਨੂੰ, ਅੱਜ ਜਿਹੜੀ ਅਠਾਰਾਂ ਵਾਲੀ ਤੀਸਰੀ ਮੀਟਿੰਗ ਹੈ। ਤਿੰਨੇ ਮੀਟਿੰਗਾਂ 'ਚ ਜਿਹੜੀ ਇਹ ਏਕਤਾ ਕਹਿ ਲਓ ਜਾਂ ਸਾਂਝਾ ਸੰਘਰਸ਼ ਹੈ, ਇਹ ਇੱਕ ਸਟੈਪ ਫਾਰਵਰਡ ਹੋਇਆ। ਤੇ ਅੱਜ ਵੀ ਸਾਨੂੰ ਉਮੀਦ ਹੈ ਵੀ ਛੱਬੀ ਵਾਲੀ ਜੋ ਕਾਲ ਹੈਗੀ ਹੈ ਜਨਵਰੀ ਵਾਲੀ, ਉਹ ਵੀ ਸਾਨੂੰ ਪੂਰੀ ਉਮੀਦ ਹੈ ਵੀ ਕਾਮਨ ਹੋ ਜੂਗੀ ਤਿੰਨਾਂ ਦੀ ਤੇ ਇੱਕ ਸਟੈਪ ਹੋਰ ਫਾਰਵਰਡ ਹੋਊਗਾ ਇਹਦਾ ਵੀ।
ਇਹ ਜਿਹੜਾ ਡੱਲੇਵਾਲ ਸਾਹਿਬ ਦਾ ਮੰਗ ਮੰਗ ਬਹੁਤ ਸੰਜੀਵ ਦਿਨ ਚਲਾ ਗਿਆ ਅੱਜ, ਕੀ ਲੱਗਦਾ ਵੀ ਜਿਹੜਾ ਇਹਦਾ ਜਿਹੜਾ ਆਪਸੀ ਜੋ ਮੇਲ ਨਹੀਂ ਹੋ ਰਿਹਾ, ਜਿਹੜਾ ਅੱਜ ਮਸਲਾ ਫੈਸਲਾ ਇਹ ਸਾਂਝਾ ਸੰਘਰਸ਼ ਦਾ, ਕੀ ਉਹ ਨਹੀਂ
ਦੇਖੋ ਜੀ, ਜਿਹੜਾ ਵੇਖੋ ਸਾਂਝਾ ਸੰਘਰਸ਼ ਦੇ ਵਿੱਚ ਬਹੁਤ ਉਹਦੇ ਆਸਪੈਕਟ ਹੁੰਦੇ ਨੇ ਉਹਦੇ। ਤਿੰਨਾਂ ਮੀਟਿੰਗਾਂ ਦੇ ਵਿੱਚ ਹੀ ਕੋਈ, ਮੈਂ ਜਿਹੜਾ ਪਹਿਲਾਂ ਗੱਲ ਕੀਤੀ ਹੈ ਵੀ ਜਿਹੜਾ ਕਾਮਨ ਮਿਨੀਮਮ ਮਿਨੀਮਮ ਪ੍ਰੋਗਰਾਮ ਤੇ ਸਾਂਝਾ ਹੁੰਦਾ, ਉਹਦੇ ਵਿੱਚ ਜਿਹੜਾ ਪਹਿਲਾ ਸੀਗਾ ਪ੍ਰੋਗਰਾਮ, ਉਹਦੇ ਵਿੱਚ ਦੋ ਪ੍ਰੋਗਰਾਮ ਸਾਂਝੇ ਹੋ ਗਏ ਸੀਗੇ, ਅੰਦਾਸ ਵਾਲਾ ਕਾਲ ਹੈ ਜਿਹੜੀ ਤੇ ਉਹਦੇ ਬਾਅਦ ਤੇਰਾਂ ਵਾਲੀ ਉਹਦੇ ਡਰਾਫਟ ਦੇ ਕਾਪੀਆਂ ਸਾੜਨ ਵਾਲੀ, ਤੇ ਅੱਜ ਵਾਲੇ 'ਚ ਛੱਬੀ ਵਾਲੀ ਸਾਂਝੀ ਹੋ ਗਈ। ਗਾਹਾਂ ਜਿਹੜੀਆਂ ਮੰਗਾਂ ਹੈਗੀਆਂ ਨੇ, ਮੰਗਾਂ ਤੇ ਜਿਹੜੀ ਬਾਰਾਂ ਮੰਗਾਂ ਨੇ ਜਿਹੜੀਆਂ ਸਾਡੀਆਂ ਦਿੱਲੀ ਅੰਦੋਲਨ ਭਾਗ ਦੋ ਦੀਆਂ ਗਿਆਰਾਂ ਮਹੀਨਾ ਤੋਂ ਅਸੀਂ ਉਹਨਾਂ ਤੇ ਲੜ ਰਹੇ ਹਾਂ, ਉਹਨਾਂ ਤੇ ਜੇ ਸਹਿਮਤੀ ਹੋ ਗਈ ਤਾਂ ਸਮਝ ਲਓ ਮੈਕਸੀਮਮ ਜਿਹੜੀ ਮਿਨੀਮਮ ਹੈਗੀ ਆ ਉਹ ਸਹਿਮਤੀ ਹੋ ਗਈ ਵੀ ਹਰੇਕ ਮੀਟਿੰਗ 'ਚ ਮਤਲਬ ਹੋ ਜਾਣੀ ਸੀ, ਮਤਲਬ ਕਾਲ ਸਾਂਝੀ ਹੋ ਗਈ ਅਗਲੀ ਤੇ ਮੰਗਾਂ ਤੇ ਸਹਿਮਤੀ ਹੋ ਗਈ, ਜਿਹੜਾ ਦਿੱਲੀ ਅੰਦੋਲਨ ਭਾਗ ਦੋ ਦੀਆਂ ਪੋਜੀਸ਼ਨਾਂ ਤੇ ਸਹਿਮਤੀ ਹੋ ਗਈ ਤਾਂ ਸਮਝ ਲਓ ਵੱਡੀ ਸਹਿਮਤੀ ਹੋ ਗਈ ਹੈ।
ਸੋ ਕਿਵੇਂ ਲੱਗਦਾ ਜੋ ਅੱਜ ਦੀ ਮੀਟਿੰਗ ਤੋਂ ਬਾਅਦ ਲੱਗਦਾ ਵੀ ਜਿਵੇਂ ਕਿਸਾਨੀ ਅੰਦੋਲਨ ਪਹਿਲਾਂ ਸ਼ੁਰੂ ਹੋਇਆ ਸੀਗਾ, ਉਸੇ ਤਰੀਕੇ ਉਸੇ ਤਰ੍ਹਾਂ ਸੰਘਰਸ਼ ਸ਼ੁਰੂ ਹੋਊਗਾ?
ਦੇਖੋ ਜੀ, ਜਿਹੜਾ ਅਸੀਂ ਦੋਨੇ ਫੋਰਮਾਂ ਵੱਲੋਂ ਗਿਆਰਾਂ ਮਹੀਨਿਆਂ ਤੋਂ ਤੇਰਾਂ ਫਰਵਰੀ ਤੋਂ ਲੜ ਰਹੇ ਹਾਂ, ਅਸੀਂ ਉਹੀ ਜਿਹੜਾ ਦਿੱਲੀ ਇਹਨੂੰ ਭਾਗ ਦੋ ਕਿਉਂ ਕਹਿੰਦੇ ਆ, ਕਿਉਂਕਿ ਪੈਟਰਨ ਵੀ ਉਹੀ ਹੈ ਵੀ ਟਰੈਕਟਰ ਟਰਾਲੀਆਂ ਲਾ ਕੇ ਪੱਕਾ ਮੋਰਚਾ ਲਾਓ ਤੇ ਮੰਗਾਂ ਵੀ ਜਿਹੜੀਆਂ ਉਹਨਾਂ ਦੀਆਂ ਪੈਂਡਿੰਗ ਰਹਿ ਗਈਆਂ ਸੀਗੀਆਂ ਉਹੀ ਹੈ। ਇਹਨੂੰ ਦਿੱਲੀ ਅੰਦੋਲਨ ਭਾਗ ਅਸੀਂ ਇਸੇ ਕਰਕੇ ਕਹਿੰਦੇ ਹਾਂ। ਅਸੀਂ ਸਮਝਦੇ ਹਾਂ ਵੀ ਜੇ ਤੀਜਾ ਫੋਰਮ ਵੀ ਦਿੱਲੀ ਅੰਦੋਲਨ ਭਾਗ ਦੋ ਦੇ ਵਿੱਚ ਉਹ ਦਿੱਲੀ ਵਾਲੀਆਂ ਮੰਗਾਂ ਤੇ ਤੇ ਜਿਹੜਾ ਉਹਦਾ ਪੈਟਰਨ ਤੈਅ ਕੀਤਾ ਸੀ ਵੀ ਟਰੈਕਟਰ ਟਰਾਲੀਆਂ ਲਾ ਕੇ ਪੱਕੇ ਤੌਰ ਤੇ ਬੈਠਾਂਗੇ ਜਿਵੇਂ ਪਹਿਲੇ ਦਿੱਲੀ ਅੰਦੋਲਨ 'ਚ ਬੈਠੇ ਸੀਗੇ, ਜੇ ਸਾਨੂੰ ਉਮੀਦ ਹੈਗੀ ਵੀ ਜੇ ਤੀਜਾ ਵੀ ਉਹ ਮਤਲਬ ਫੋਰਮ ਇਹਦੇ ਵਿੱਚ ਆ ਗਿਆ, ਮਤਲਬ ਰਲ ਗਿਆ ਸਾਡੇ ਨਾਲ, ਤਾਂ ਸਮਝ ਲਓ ਵੀ ਬਿਲਕੁਲ ਦਿੱਲੀ ਅੰਦੋਲਨ ਭਾਗ ਪਹਿਲੇ ਵਰਗਾ ਹੀ ਇਹਦਾ ਰੂਪ ਬਣ ਜਾਊਗਾ।
ਜੋ ਪਹਿਲਾ ਅੰਦੋਲਨ ਸੀ, ਉਦੋਂ ਕੇਂਦਰ ਸਰਕਾਰ ਵੱਲੋਂ ਬੜਾ ਮੀਟਿੰਗਾਂ ਦਾ ਦੌਰ ਚੱਲਿਆ ਸੀ ਅੰਦੋਲਨ ਨੂੰ ਖਤਮ ਕਰਨ ਲਈ, ਲੇਕਿਨ ਹੁਣ ਜੋ ਦੇਖ ਰਹੇ ਹਾਂ ਵੀ ਸਾਲ ਹੋ ਗਿਆ, ਕੋਈ ਕੇਂਦਰ ਸਰਕਾਰ ਵੱਲੋਂ ਕੋਈ ਕਾਲ ਨਹੀਂ ਆਈ। ਕਿਵੇਂ ਦੇਖਦੇ ਹੋ ਵੀ ਕੇਂਦਰ ਸਰਕਾਰ ਇਸ ਅੰਦੋਲਨ ਨੂੰ ਕਿਸ ਤਰ੍ਹਾਂ ਦੇਖ ਰਹੀ ਹੈ?
ਨਹੀਂ, ਉਹਨਾਂ ਨੂੰ ਭੁਲੇਖਾ ਸੀਗਾ ਵੀ ਇਹ ਥੋੜ੍ਹੀਆਂ ਜਿਹੀਆਂ ਜਥੇਬੰਦੀਆਂ ਹੈਗੀਆਂ ਨੇ, ਇਹਨਾਂ ਨੂੰ ਕੋਈ ਸਮਰਥਨ ਹੈ ਨਹੀਂ। ਤੇ ਪਰ ਜਿਹੜਾ ਤੀਹ ਦਾ ਬੰਦ ਦਾ ਸੱਦਾ ਸੀਗਾ ਜਾਂ ਉਹ ਤੋਂ ਬਾਅਦ ਖਨੌਰੀ ਚਾਰ ਜਨਵਰੀ ਨੂੰ ਵੱਡਾ ਇਕੱਠ ਹੋਇਆ, ਉਹਦੇ ਵਿੱਚ ਇਹਨਾਂ ਨੂੰ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਗੱਲ ਸਪਸ਼ਟ ਹੋ ਗਈ ਵੀ ਜਿਹੜੀਆਂ ਜਥੇਬੰਦੀਆਂ ਨੇ ਇਹ ਦਿੱਲੀ ਅੰਦੋਲਨ ਭਾਗ ਦੋ ਸ਼ੁਰੂ ਕੀਤਾ, ਲੋਕਾਂ ਦਾ ਸਮਰਥਨ ਹੈ, ਕਰੋੜਾਂ Punjab ਦੇ ਸਮਝ ਲਓ ਵੀ ਅਸੀਂ ਸਮਝਦੇ ਹਾਂ ਤੀਹ ਦੇ ਬੰਦ ਵਾਲੇ ਦਿਨ ਤਿੰਨ ਕਰੋੜ ਲੋਕਾਂ ਦੀ ਸ਼ਮੂਲੀਅਤ ਹੋਈ ਹੈ, ਭਾਵੇਂ ਕਿਸੇ ਨੇ ਦੁਕਾਨ ਬੰਦ ਕੀਤੀ ਹੈ, ਕਾਰੋਬਾਰ ਬੰਦ ਕੀਤਾ। ਸੋ ਇਸ ਕਰਕੇ ਉਹਨਾਂ ਦਾ ਜਿਹੜੇ ਹੁਣ ਤੱਕ ਨਹੀਂ ਮੀਟਿੰਗ ਦਾ ਸੱਦਾ ਦਿੱਤਾ ਸੀਗਾ, ਉਹਨਾਂ ਨੂੰ ਇਹ ਵੀ ਸੀਗਾ ਵੀ ਇਹਨਾਂ ਦੇ ਮਗਰ ਹੈ ਨਹੀਂ। ਸੋ ਇਸ ਕਰਕੇ ਜੇ ਤੀਜਾ ਫੋਰਮ ਵਾਲੀਆਂ ਜਥੇਬੰਦੀਆਂ ਵੀ ਜਿਵੇਂ ਹੁਣ ਪਿੱਛੇ ਦੋ ਪ੍ਰੋਗਰਾਮ ਸਾਂਝੇ ਹੋਏ ਆ, ਅਗਲਾ ਪ੍ਰੋਗਰਾਮ ਸਾਂਝੇ ਹੋ ਜਾਂਦੇ ਆ, ਤਾਂ ਸਰਕਾਰ ਤੇ ਪ੍ਰੈਸ਼ਰ ਵੀ ਪਊਗਾ, ਮੀਟਿੰਗ ਦਾ ਵੀ ਸੱਦਾ ਆਊਗਾ ਤੇ ਮੰਗਾਂ ਮੰਨਣ ਲਈ ਜਿਵੇਂ ਪਹਿਲਾਂ ਮੋਦੀ ਮਜਬੂਰ ਹੋਇਆ ਸੀਗਾ, ਉਹਨੂੰ ਮਜਬੂਰ ਹੋਣਾ ਪਊਗਾ।
ਕਿਵੇਂ ਦੇਖਦੇ ਹੋ ਅੱਜ ਦੀ ਜਿਹੜੀ ਮੀਟਿੰਗ 'ਚ ਕੀ ਫੈਸਲੇ ਆਉਣ ਵਾਲੇ ਨੇ?
ਅੱਜ ਦੀ ਮੀਟਿੰਗ 'ਚ ਇੱਕ ਤਾਂ ਛੱਬੀ ਜਨਵਰੀ ਵਾਲਾ ਜਿਹੜਾ ਪ੍ਰੋਗਰਾਮ ਹੈਗਾ, ਐਕਸ਼ਨ ਪ੍ਰੋਗਰਾਮ, ਕਿਉਂਕਿ ਛੱਬੀ ਜਨਵਰੀ ਭਾਵੇਂ ਸਰਕਾਰ ਉਹਨੂੰ ਇੱਕ ਗਣਤੰਤਰ ਦਿਵਸ ਦੇ ਤੌਰ ਤੇ ਮਨਾਉਂਦੀ ਹੈ, ਪਰ ਅਸੀਂ ਉਹਨੂੰ ਪਹਿਲਾ ਜਿਹੜਾ ਦਿੱਲੀ ਅੰਦੋਲਨ ਪਹਿਲਾ ਸੀਗਾ ਵੀਹ ਸੌ ਵੀਹ ਵਾਲਾ, ਇੱਕੀ ਵਾਲਾ, ਉਹਦੇ ਵਿੱਚ ਵੀ ਛੱਬੀ ਵਾਲਾ ਅਸੀਂ ਉੱਥੇ ਪਰੇਡ ਕੀਤੀ ਆ, ਵੱਡਾ ਇਕੱਠ ਹੋਇਆ। ਸਾਡੇ ਲਈ ਉਹ ਸੰਘਰਸ਼ ਦਾ ਦਿਨ ਹੈ। ਇਸ ਕਰਕੇ ਛੱਬੀ ਵਾਲਾ ਦਿਨ ਅੱਜ ਵਾਲਾ ਐਕਸ਼ਨ ਹੈ ਜਿਹੜਾ ਕੀ ਹੋਵੇ, ਟਰੈਕਟਰਾਂ ਦਾ ਮੂੰਹ ਕਿੱਧਰ ਨੂੰ ਕੀਤਾ ਜਾਵੇ, ਇਹ ਅੱਜ ਫਾਈਨਲ ਹੋ ਜੂਗਾ।
ਸੋ ਕਿਸਾਨ ਆਗੂ ਦੱਸਿਆ ਵੀ ਜਿਹੜੇ ਇਹ ਛੱਬੀ ਜਨਵਰੀ ਜੋ ਪ੍ਰੋਗਰਾਮ ਹੈ ਉਸ ਤੋਂ ਲੈ ਕੇ ਤੇ ਜਿਹੜਾ ਅੱਜ ਦੀ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਹੋਣ ਜਾ ਰਹੇ ਨੇ। ਤੁਸੀਂ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇਖਣ ਲਈ ਬਣੇ ਰਹੋ Ajit WebTV ਦੇ ਨਾਲ। ਵੈਬ ਟੀਵੀ ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗੁਰਇਕਬਾਲ ਸਿੰਘ ਖਾਲਸਾ ਤੇ ਮੇਰੇ ਨਾਲ ਮੌਜੂਦ ਨੇ ਮੇਰੇ ਸਾਥੀ ਜਗਦੀਸ਼ ਸਿੰਘ ਕੰਬੋਜ। ਅੱਜ ਅਠਾਰਾਂ ਜਨਵਰੀ ਨੂੰ ਜੋ ਤਿੰਨ ਫੋਰਮਾਂ ਦੀ ਕਿਸਾਨ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਆ ਪਾਤੜਾਂ ਰੱਖੀ ਗਈ ਹੈ, ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਸਾਡੇ ਨਾਲ ਕਿਸਾਨ ਆਗੂ ਸੁਰਜੀਤ ਸੁਖਜੀਤ ਸਿੰਘ ਹਰੋਝੰਡੇ ਮੌਜੂਦ ਨੇ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸੁਖਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਮੀਟਿੰਗ ਨੂੰ?
ਅ, ਅੱਜ ਦੀ ਮੀਟਿੰਗ ਬਿਲਕੁਲ ਪੋਜ਼ਿਟਿਵ ਐਟੀਟਿਊਡ ਨਾਲ ਆਏ ਆ। ਵਧੀਆ ਮਾਹੌਲ 'ਚ ਮੀਟਿੰਗ ਕਰਾਂਗੇ, ਜਿਸ ਤਰ੍ਹਾਂ ਤੇਰਾਂ ਨੂੰ ਵੀ ਹੋਈ ਸੀ। ਜੋ ਸਾਡੇ ਮੁੱਦੇ ਸੀ ਜੋ ਡਿਸਕਸ ਹੋਏ ਸੀਗੇ, ਉਸ ਤੋਂ ਅੱਗੇ ਜਿਹੜਾ ਵਾ ਆਪਾਂ ਅਗਲੇ ਮੁੱਦਿਆਂ ਦੀ ਜਿਹੜੀ ਆ ਆਪਣੀ ਡਿਸਕਸ਼ਨ ਸਟਾਰਟ ਕਰਾਂਗੇ ਔਰ ਮੈਨੂੰ ਲੱਗਦਾ ਵਧੀਆ ਮਾਹੌਲ 'ਚ ਮੀਟਿੰਗ ਹੋਊਗੀ। ਆਪਾਂ ਆਪਣੇ ਨਾਲ ਪੋਜ਼ਿਟਿਵ ਐਟੀਟਿਊਡ ਨਾਲ ਆਏ।
ਸੁਖਜੀਤ ਜੀ, ਦੇਖੋ, ਡੱਲੇਵਾਲ ਸਾਹਿਬ ਨੂੰ ਚੁਰੰਜਵਾਂ ਦਿਨ ਹੋ ਗਿਆ ਸੀ ਮਰਨ ਵਰਤ ਨੂੰ, ਔਰ ਜਿਹੜੀ ਕਿਸਾਨ ਜਥੇਬੰਦੀਆਂ ਦੀ ਆਪਸੀ ਜਿਹੜੀ ਹੈ ਗੱਲਬਾਤ ਚੱਲਣ ਨੂੰ ਕਾਫੀ ਸਮਾਂ ਹੋ ਗਿਆ, ਲੱਗਦਾ ਨਹੀਂ ਵੀ ਕੋਈ ਲੇਟ ਹੋ ਰਿਹਾ ਇਹ, ਕਿਉਂਕਿ ਮਰਨ ਵਰਤ ਉਹਨਾਂ ਦੀ ਜਿਹੜੀ ਸਿਹਤ ਉਹ ਵੀ ਨਾਜ਼ੁਕ ਹੁੰਦੀ ਜਾ ਰਹੀ ਹੈ।
ਦੇਖੋ, ਜਿਹੜੇ ਦੋਨੋਂ ਮੋਰਚੇ ਲੜ ਰਹੇ ਆ ਨਾ, ਉਹਨਾਂ ਵਾਸਤੇ ਸੀਰੀਅਸ ਮੁੱਦਾ ਇਹੀ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਹੈ ਕੱਲ੍ਹ ਦੁਪਹਿਰ ਤੋਂ ਬਾਅਦ ਜ਼ਿਆਦਾ ਸੀਰੀਅਸ ਹੋ ਗਈ ਆ, ਤਾਂ ਹੀ ਕਾਕਾ ਸਿੰਘ ਕੋਟਲਾ ਜਾਂ ਹੋਰ ਸਾਡੇ ਆਗੂ ਨਹੀਂ ਆਏ। ਉਹ ਸਾਡੇ ਵਾਸਤੇ ਸਭ ਤੋਂ ਅਹਿਮ ਮੁੱਦਾ ਵਾ। ਬਾਕੀ ਇਹ ਆ ਕਿ ਜਿਹੜੀ ਮੀਟਿੰਗ ਸੀ ਤੇਰਾਂ ਨੂੰ ਹੋਈ ਸੀ, ਤੇਰਾਂ ਤੋਂ ਬਾਅਦ ਐਸਕੇਐਮ ਨੇ ਆਪਣੇ ਆਲ ਨੈਸ਼ਨਲ ਲੈਵਲ ਦੀ ਮੀਟਿੰਗ ਕਰਨੀ ਸੀ, ਉਸ ਤੋਂ ਬਾਅਦ ਸਾਡੇ ਕੋਲ ਵਾਪਸ ਆਉਣਾ ਸੀਗਾ। ਉਹ ਟਾਈਮ ਲੱਗ ਲੱਗਦਾ ਵਾ, ਲੇਕਿਨ ਆਪਾਂ ਤਾਂ ਗਿਆਰਾਂ ਮਹੀਨੇ ਤੋਂ ਲੜ ਰਹੇ ਹਾਂ। ਸਾਥੀਆਂ ਨੇ ਜਦੋਂ ਏਕਤਾ ਵਾਲੀ ਗੱਲ ਚੱਲੀ ਆ, ਉਹਨੂੰ ਹਾਲੇ ਮੈਨੂੰ ਲੱਗਦਾ ਤੇਰਾਂ ਵਾਲੀ ਮੀਟਿੰਗ ਤੋਂ ਬਾਅਦ ਜਿਹੜਾ ਵਾ ਹੁਣ ਹੀ ਇਹ ਸਿਸਟਮ ਹੋਇਆ ਕਿ ਦਸ ਨੌ ਨੂੰ ਜੋ ਐਲਾਨ ਹੋਇਆ ਸੀ, ਉਸ ਤੋਂ ਬਾਅਦ ਦਸ ਨੂੰ ਇੱਥੇ ਪਹੁੰਚੇ, ਤੇਰਾਂ ਨੂੰ ਮੀਟਿੰਗ ਹੋ ਗਈ, ਹੁਣ ਦੁਬਾਰਾ ਅਠਾਰਾਂ ਨੂੰ ਮੀਟਿੰਗ ਆ। ਵਧੀਆ ਮਾਹੌਲ ਆ, ਇਹੋ ਜਿਹੀ ਗੱਲ ਕੋਈ ਨਹੀਂ, ਆਪਾਂ ਦੇਖਦੇ ਹਾਂ।
ਸੁਖਜੀਤ ਜੀ, ਤੁਸੀਂ ਅੱਜ ਖਨੌਰੀ ਬਾਰਡਰ ਤੇ ਦੋ ਜਥੇਬੰਦੀਆਂ ਤੁਹਾਡੀ ਦੋ ਫੋਰਮਾਂ ਦੇ ਤੁਸੀਂ ਮੀਟਿੰਗ ਕਰਕੇ ਆਏ ਹੋ, ਕੀ ਉੱਥੇ ਤੁਸੀਂ ਮੀਟਿੰਗ ਕਰਕੇ ਆਏ ਹੋ ਵੀ ਜੋ ਉੱਥੇ ਜਿਹੜੇ ਕੀ ਫੈਸਲੇ ਹੋਣਗੇ,
ਨਹੀਂ, ਉੱਥੇ ਮੀਟਿੰਗ 'ਚ ਇਹੀ ਫੈਸਲਾ ਕਿ ਆਪਾਂ ਮਤਲਬ ਏਕਤਾ ਵੱਲ ਜਿਹੜੇ ਯਤਨ ਆ ਉਹ ਜਾਰੀ ਰੱਖਣੇ ਆ, ਤਾਂ ਕਿ ਵੱਡੀ ਤਾਕਤ ਜਿਹੜੀ ਆ ਕੇਂਦਰ ਸਰਕਾਰ ਨਾਲ ਲੜ ਕੇ ਆਪਣੀ ਮੰਗਾਂ ਮਨਾ ਸਕੀਏ। ਇਹੀ ਫੈਸਲਾ।
ਬੰਦੇ ਆ ਗਏ।
ਤਾਂ ਕਿਸ ਤਰ੍ਹਾਂ ਦੇ ਜਿਹੜੇ ਫੈਸਲੇ ਆਉਣ ਦੀ ਸੰਭਾਵਨਾ ਹੈ ਮੀਟਿੰਗ ਵਿੱਚ, ਕਿਵੇਂ ਲੱਗਦਾ ਤੁਹਾਨੂੰ?
ਅੰਦਰ ਬੈਠਾਂਗੇ ਨਾ, ਜਦੋਂ ਮੀਟਿੰਗ ਖਤਮ ਹੋ ਜਾਊ ਆਪਾਂ ਬਾਹਰ ਆਏ, ਤੁਹਾਨੂੰ ਸਾਰੇ ਫੈਸਲੇ ਦੱਸਦਾ ਕਿਹੜੇ ਹੋਣੇ ਆ। ਇਸ ਵੇਲੇ ਹੁਣ ਮੈਂ ਕੋਈ ਕਮੈਂਟ ਕਰਨਾ ਨਹੀਂ ਚਾਹੁੰਦਾ, ਅੰਦਰ ਕੋਈ ਫੈਸਲਾ ਪਤਾ ਨਹੀਂ ਹਲੇ ਬੈਠ ਕੇ ਕਰਾਂਗੇ,
ਸੋ ਇਹ ਸਨ ਸੁਖਜੀਤ ਸਿੰਘ ਹਰੋਝੰਡੇ, ਜੋ ਮਰਨ ਵਰਤ ਤੇ ਬੈਠੇ ਨੇ। ਸੋ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਮੀਟਿੰਗ ਹੈ ਬਹੁਤ ਅਹਿਮ ਹੈ ਔਰ ਇਹ ਜਿਹੜੀ ਮੀਟਿੰਗ ਹੈ ਇਹਦੇ ਵਿੱਚ ਅਹਿਮ ਜਿਹੜੇ ਫੈਸਲੇ ਲਏ ਜਾਣ ਦੀ ਸੰਭਾਵਨਾ ਹੈ। ਸੋ ਤੁਸੀਂ ਦੇਸ਼ ਦੁਨੀਆ ਦੀ ਤਾਜ਼ਾ ਖਬਰਾਂ ਦੇਖਣ ਲਈ ਬਣੇ ਰਹੋ Ajit WebTV ਦੇ ਨਾਲ। Ajit WebTV ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਇਕਬਾਲ ਸਿੰਘ ਖਾਲਸਾ।